ਜੰਗ ਦਾ ਹਾਲ, Jangnama Singhan Te Firangian, ਸ਼ਾਹ ਮੁਹੰਮਦ। ਸਿੱਖ ਤੇ ਅੰਗਰੇਜ਼ਾਂ ਦੀ ਲੜਾਈ ਵਿੱਚ ਸਿੱਖ ਫੌਜਾਂ ਨੇ ਅੰਗਰੇਜ਼ੀ ਫੌਜ ਦਾ ਬੁਰਾ ਹਾਲ ਕੀਤਾ, ਪਰ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਕਾਰਨ ਸਿੱਖ ਫੌਜਾਂ ਜਿੱਤੀ ਹੋਈ ਜੰਗ ਹਾਰ ਗਈਆਂ। ਤੇ ਜਦੋਂ ਲੜਾਈ ਸ਼ੁਰੂ ਹੋਈ ਤਾਂ ਸਿੱਖ ਫੌਜਾਂ ਸ਼ੁਰੂ ਦੇ ਵਿੱਚ ਬਹੁਤ ਦਲੇਰੀ ਦੇ ਨਾਲ ਲੜੀਆਂ ਤੇ ਜਿਹੜੀ ਅੰਗਰੇਜ਼ਾਂ ਦੀ ਫੌਜ ਸੀ ਉਹਦਾ ਕੀ ਹੈ, ਬੁਰਾ ਹਾਲ ਕਰਤਾ ਸੀ। ਪਰ ਇਸ ਲੜਾਈ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨਹੀਂ ਸੀ, ਕਿਉਂਕਿ ਉਹ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਮੌਤ ਹੋ ਚੁੱਕੀ ਸੀ। ਉਹ ਅਣਹੋਂਦ ਸੀ ਜਿਹੜੀ ਉਹਨਾਂ ਦੀ, ਉਸ ਲੜਾਈ ਦੇ ਵਿੱਚ ਉਹ ਸ਼ਾਮਲ ਨਹੀਂ ਸੀ। ਇਸੇ ਕਰਕੇ ਸਿੱਖਾਂ ਦਾ ਜਿਹੜਾ ਹੌਸਲਾ ਸੀ ਉਸ ਪੱਧਰ ਦਾ ਨਹੀਂ ਸੀ ਜਿਹੜੇ ਪੱਧਰ ਦਾ ਮਹਾਰਾਜਾ ਰਣਜੀਤ ਸਿੰਘ ਸਮੇਂ ਹੁੰਦਾ ਸੀ। ਤੇ ਇਸੇ ਕਰਕੇ ਕੀ ਹੈ, ਉਹ ਜਿੱਤੀ ਹੋਈ ਲੜਾਈ ਕੀ ਹੈ, ਹਾਰ ਗਏ। ਸਿੱਖ ਫੌਜਾਂ ਜਿੱਤੀ ਹੋਈ ਲੜਾਈ ਹਾਰ ਗਈਆਂ।